मां जो कमिश्नर साहब ਅਤੇ ਡੀਸੀਪੀ ਲਾਉਂਡ ਆਰਡਰ ਅਤੇ ਡਿਸਪੀਨ ਇਨਵੈਸਟੀਗੇਸ਼ਨ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਜੇਰੇ ਨਗਰਾਨੀ ਮੇਰੇ ਐਸਐਚਓ ਕੈਂਟ ਐਸਆਈ ਅਮਨਦੀਪ ਗੁਰ ਵੱਲੋਂ ਜਿਹੜਾ ਵਾ ਇੱਕ ਮੁਕਦਮਾ 155/24 ਦਰਜ ਹੋਇਆ ਸੀ ਇਹ 24 ਨ ਨੂੰ ਇੱਕ ਐਕਟਵਾ ਚੋਰੀ ਹੋਈ ਸੀ ਗੁਰੂ ਅਰਜਨ ਦੇਵ ਨਗਰ ਲਾਕੇ ਚੋਂ ਕੈਂਟ ਦੇ ਰੀਜੋਂ ਇਹਨਾਂ ਨੇ ਐਕਟਵਾ ਨੂੰ ਫਾਲੋ ਕਰਦੇ ਕਰਦੇ ਉਹ ਸੀਸੀਟੀਵੀ ਕੈਮਰੇ ਤੋਂ ਜਿਹੜਾ ਚਵਨੋਦ ਸ਼ਰਮਾ ਤੇ ਅਰਜਨ ਸ਼ਾਣੀ ਦੋ ਦੋਸ਼ੀ ਗ੍ਰਿਪ ਕਾ ਗ੍ਰਫਤਾਰ ਕੀਤੇ ਆ ਮਨੋਦ ਸ਼ਰਮਾ ਮੁਣੀਪਰਖ ਦਾ ਰਹਿਣ ਵਾਲਾ ਤੇ ਅਰਜਨ ਸਿਆਣੀ ਪਠਾਨਕੋਟ ਦਾ ਰਹਿਣ ਵਾਲਾ ਇਹ ਅਰਜਨ ਸਿਆਣੀ ਪਹਿਲਾਂ ਪਠਾਨਕੋਟ ਦੇ ਵਿੱਚ ਇਹਦੇ ਖਿਲਾਫ ਸਤੰਕਰੇਮੇ ਦਰਜ ਨੇ ਉੱਥੇ ਜੇ ਵਹੀਕਲ ਚੋਰੀ ਦੀ ਵਾਰਦਾਤ ਕਰਦਾ ਸੀ ਹੁਣੇ ਅੰਮ੍ਰਿਤਸਰ ਆ ਕੇ ਚੋਰੀ ਕਰਨ ਲੱਪਿਆ ਇਸ ਜਿਹੜੀ ਮਕਦਮੇ ਵਿੱਚ ਜਿਹੜੀ ਐਕਟਵਾ ਚੋਰੀ ਕੀਤੀ ਸੀ ਉਹ ਬਰਾਮਦ ਕੀਤੀ ਹੈ ਇਸ ਤੋਂ ਇਲਾਵਾ ਦੋ ਚੋਰੀ ਦੇ ਹੋਰ ਐਕਟਵਾ ਬਰਾਮਦ ਕੀਤੀਆਂ ਇਹ ਬੰਦੇ ਫਿਰ ਹਾਲ ਸਾਡੇ ਤੋਂ ਰਿਮਾਂਡਤੇ ਨੇ ਸਾਡੇ ਕੋਲ ਇਹਨਾਂ ਕੋਲ ਹੋਰ ਕਵਰੀ ਹੋਣ ਦੀ ਆਸ ਹੈ ਇਸ ਤੋਂ ਇਲਾਵਾ 160 ਨੰਬਰ ਮਕਦਮਾ ਜਿਹੜਾ ਵਾ ਇਹਦੇ ਵਿੱਚ ਅਸੀਂ ਸ਼ਰਨਜੀਤ ਸਿੰਘ ਨਾਂ ਦਾ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਵਾ ਇਹਦੇ ਕੋਲੋਂ ਤਿੰਨ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਸਾਡੇ ਕੋਲ ਮੰਨਦੇ ਆ ਕਿ ਕੋਈ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ ਅਸੀਂ ਅੱਜ ਬਰਾਮਦਗੀ ਕਰਾਂਗੇ ਰੋਕੋ